ਸਰ ਸਰ ਕਰ ਰਹੇ ਨੇ। ਡੀਸੀ ਸਾਹਿਬ ਨੂੰ ਭੱਦੀ ਸ਼ਬਦਾਵਲੀ ਦੇ ਨਾਲ ਜੋ ਦੁਰਵਰਤੋਂ, ਜੋ ਮੈਂ ਕਹਿ ਸਕਦਾ ਵੀ ਘਟੀਆ ਕਿਸਮ ਦੀ ਜਿਹੜੀ ਬੋਲੀ ਦੀ ਵਰਤੋਂ ਕੀਤੀ ਗਈ ਹੈ ਇਹਨਾਂ ਦੀ, ਬਹੁਤ ਨਿੰਦਣਯੋਗ ਆ। ਉਸ ਸਿਲਸਿਲੇ ਦੇ ਵਿੱਚ ਅਸੀਂ ਸਾਰੇ ਹੁਣ ਜ਼ਿਲ੍ਹਾ ਗੁਰਦਾਸਪੁਰ ਦੇ ਜਿਹੜੇ ਹਲਕਾ ਇੰਚਾਰਜ, ਸਾਰੀ ਟੀਮ ਆਪਣੀ ਜਿਹੜੀ ਇਕੱਠੀ ਹੋਈ ਹੈ। ਔਰ ਮੈਂ ਚਾਹੂੰਗਾ ਵੀ ਪਹਿਲਾਂ ਤੇ ਸਾਡੇ ਗੁਰਦੀਪ ਰੰਧਾਵਾ ਜੀ ਜਿਹੜੇ ਨੇ, ਉਹ ਆਪਣੇ ਵੱਲੋਂ ਵਿਚਾਰ ਦੇਣਗੇ, ਉਸ ਤੋਂ ਬਾਅਦ ਸਟੈਪ ਬਾਈ ਸਟੈਪ ਆਪਾਂ ਕਰਾਂਗੇ। ਜੋ ਇਹਨਾਂ ਦੇ ਹਲਕੇ 'ਚ ਹੁੰਦਾ ਰਿਹਾ, ਉਹ ਦੱਸਣਗੇ। ਉਸ ਤੋਂ ਬਾਅਦ ਬਹਿਲ ਸਾਹਿਬ, ਸੇਖਵਾਂ ਸਾਹਿਬ। ਮੈਂ ਤੇ ਇਹ ਕਹਿ ਸਕਦਾ ਵੀ ਅੱਜ ਇਹਨਾਂ ਨੇ ਇਹ ਸਾਬਤ ਕਰ ਦਿੱਤਾ ਵੀ ਹੱਲੇ ਤੇ ਇਹ ਵਿਰੋਧੀ ਧਿਰ 'ਚ ਨੇ ਤੇ ਜੇ ਇਹਨਾਂ ਦੀ ਸਰਕਾਰ ਸੀ ਤੇ ਫਿਰ ਕੀ ਕਰਦੇ ਹੋ। ਗੁਰਦੀਪ ਜੀ।
ਚਲੋ ਜੀ।
ਕੋਈ ਨਹੀਂ, ਥੱਲੇ ਰੱਖ ਦਿੰਦੇ ਆ।
ਥੋੜਾ ਮਾਈਕ ਆਪਣਾ।
ਹਾਂਜੀ ਸਰ।
ਲਿਆ ਦੋ। ਔਰ ਆ ਤੱਕ।
ਕਰੋ ਜੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਠੀਕ ਹੋ ਗਿਆ, ਠੀਕ ਹੈ। ਆਈ ਕੋਈ ਨਹੀਂ, ਕੋਈ ਨਹੀਂ। ਥੱਲੇ ਰੱਖ ਲਓ ਯਾਰ। ਹਾਂ, ਰੱਖ ਤੱਕ।
ਯਾਰ, ਹੱਥ ਨਾ ਕਰ ਅੱਗੇ।
ਉਹ 1 ਮਿੰਟ ਚ ਸ਼ੁਰੂ ਹੋਏਗਾ ਤਾਂ ਹੀ।
ਹਾਂਜੀ।
ਭਾਈ, ਥੋੜੇ ਥੋੜੇ। ਹਾਂਜੀ। ਹਾਂਜੀ ਭਾਈ।
ਅੱਜ ਜ਼ਿਲ੍ਹਾ ਗੁਰਦਾਸਪੁਰ ਦੇ ਜਿਹੜੇ ਮੈਂਬਰ ਆਫ ਪਾਰਲੀਮੈਂਟ ਤਾਂ ਨਾਲ ਦੇ ਨਾਲ ਜਿਹੜੇ ਐਮਐਲਏ ਸਾਹਿਬਾਨ ਜਿਹੜੇ ਡਿਪਟੀ ਕਮਿਸ਼ਨਰ ਗੁਰਦਾਸਪੁਰ ਦੀ ਕੋਠੀ 'ਚ ਦਫ਼ਤਰ 'ਚ ਉਹਨਾਂ ਦੇ ਗਏ, ਜਿਹੜੀ ਉਹਨਾਂ ਸ਼ਬਦਾਵਲੀ ਅੱਜ ਡੀਸੀ ਸਾਹਿਬ ਨੂੰ ਵਰਤੀ ਹੈ, ਮੈਂ ਉਹਦੀ ਕੜੀ ਸ਼ਬਦਾਂ 'ਚ ਨਿੰਦਾ ਕਰਦਾ। ਲੋਕਾਂ ਨੂੰ ਅੱਜ ਪਤਾ ਲੱਗ ਗਿਆ ਕਿ ਜਿਹੜੇ ਨੁਮਾਇੰਦੇ ਆਪਾਂ ਚੁਣ ਕੇ ਭੇਜੇ ਨੇ, ਅਸਲੀਅਤ ਉਹਨਾਂ ਦਾ ਚਿਹਰਾ ਜਿਹੜਾ ਉਹ ਵੇਖ ਲਿਆ ਲੋਕਾਂ ਨੇ। ਇਸ ਕਰਕੇ ਉਹਨਾਂ ਡੀਸੀ ਦਫ਼ਤਰ ਦੀ ਤੋਹੀਨ ਕੀਤੀ ਹੈ। ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰਾਂਗਾ, ਇਹਨਾਂ ਤੇ ਢੁਕਵੀਂ ਬਣਦੀ ਕਾਰਵਾਈ ਜਿਹੜੀ ਆ ਉਹਨਾਂ ਹੋਣੀ ਚਾਹੀਦੀ ਹੈ। ਇਹ ਬੌਖਲਾ ਗਏ ਨੇ। ਇਹ ਜਿਹੜੇ ਸਾਡੇ ਆਮ ਆਦਮੀ ਪਾਰਟੀ ਤੇ ਇਲਜ਼ਾਮ ਲਾਉਂਦੇ ਨੇ ਕਿ ਸਾਡੇ ਬੰਦਿਆਂ ਨੂੰ ਚੁੱਲ੍ਹਾ ਟੱਕ ਦੀਆਂ ਰਸੀਦਾਂ ਨਹੀਂ ਮਿਲਦੀਆਂ। ਮੈਂ ਤੁਹਾਡੇ ਚੈਨਲਾਂ ਦੇ ਰਾਹੀਂ ਕਹਿਣਾ ਚਾਹੁੰਦਾ ਕਿ ਕੱਲ੍ਹ ਵੀ ਮੈਂਬਰ ਆਫ ਪਾਰਲੀਮੈਂਟ ਡੇਰਾ ਬਾਬਾ ਨਾਨਕ ਬੀਡੀਓ ਕਲਾਨੌਰ ਦੇ ਦਫ਼ਤਰ ਗਿਆ। ਉੱਥੇ ਜਾ ਕੇ ਦਫ਼ਤਰ 'ਚ ਬਹਿ ਕੇ ਬੀਡੀਓ ਨੂੰ ਦਬਕੇ ਮਾਰੇ, ਸੈਕਟਰੀਆਂ ਨੂੰ ਦਬਕੇ ਮਾਰੇ, ਆਪਣੀ ਆਕੜਬਾਜ਼ੀ ਦਾ, ਆਪਣੇ ਅਹੁਦੇ ਦਾ ਜਿਹੜਾ ਇਹਨੇ ਦੁਰਉਪਯੋਗ ਕੀਤਾ।
ਜਿਹੜਾ ਬਹੁਤ ਨਿੰਦਣਯੋਗ ਹੈ। ਐਮਪੀ ਨੂੰ ਆਪਣੇ ਲੈਵਲ ਦਾ ਨਹੀਂ ਪਤਾ ਕਿ ਮੇਰਾ ਲੈਵਲ ਕੀ ਹੈ ਤੇ ਮੈਂ ਦਬਕੇ ਕਿਹਨੂੰ ਮਾਰ ਰਿਹਾ। ਇਸ ਕਰਕੇ ਮੈਂ ਜਦੋਂ ਮੈਨੂੰ ਵੀ ਪਤਾ ਲੱਗਾ ਤਾਂ ਆਪਾਂ ਉੱਥੇ ਗਏ। ਮੇਰੇ ਜਾਣ ਤੋਂ ਪਹਿਲਾਂ ਇਹ ਦਫ਼ਤਰ ਛੱਡ ਕੇ ਬਾਹਰ ਗਿਆ। ਇਹੋ ਜਿਹੀਆਂ ਹਰਕਤਾਂ ਕਰਨੀਆਂ ਮੇਰੇ ਖਿਆਲ ਇਹਨਾਂ ਨੂੰ ਸ਼ੋਭਾ ਨਹੀਂ ਦਿੰਦੀਆਂ। ਆਪਾਂ ਅਫਸਰਾਂ ਦੇ ਨਾਲ ਖੜੇ ਆ, ਮੁਲਾਜ਼ਮਾਂ ਦੇ ਨਾਲ ਖੜੇ ਆ। ਬੜੇ ਪਾਰਦਰਸ਼ੀ ਢੰਗ ਨਾਲ ਜਿਹੜੀਆਂ ਪੰਚਾਇਤਾਂ ਦੀਆਂ ਇਲੈਕਸ਼ਨਾਂ ਹੋ ਰਹੀਆਂ ਨੇ, ਹਰ ਇੱਕ ਪਾਰਟੀ ਦੇ ਨੁਮਾਇੰਦੇ ਨੂੰ ਚੁੱਲ੍ਹਾ ਟੈਕਸ ਦੀਆਂ ਰਸੀਦਾਂ ਮਿਲ ਰਹੀਆਂ ਨੇ। ਇਸ ਕਰਕੇ ਇਹ ਇਹਨਾਂ ਦੀ ਬੁਖਲਾਹਟ ਦੇ ਨਤੀਜੇ ਆ। ਕਾਰਨ ਇਹ ਹੈ ਕਿ ਇਹਨਾਂ ਨੂੰ ਅੱਜ ਪਿੰਡਾਂ 'ਚ ਕੈਂਡੀਡੇਟ ਨਹੀਂ ਲੱਭ ਰਹੇ ਸਰਪੰਚੀ ਦੀ ਇਲੈਕਸ਼ਨ ਲੜਨ ਵਾਸਤੇ, ਇੱਕ ਬਹਾਨਾ ਬਣਾ ਬਣਾ ਰਹੇ ਨੇ। ਇਸ ਕਰਕੇ ਇਹਨਾਂ ਨੂੰ ਮੈਂ ਅੱਜ ਇਹਨਾਂ ਦੀ ਜਿਹੜੀ ਇਹਨਾਂ ਜ਼ਿਲ੍ਹੇ ਗੁਰਦਾਸਪੁਰ 'ਚ ਜਿਹੜੀ ਇਹਨਾਂ ਡਿਪਟੀ ਕਮਿਸ਼ਨਰ ਤੇ ਕੀਤੀ ਆ, ਮੈਂ ਉਹਦੀ ਪੁਰਜੋਰ ਨਿੰਦਾ ਕਰਦਾ। ਅਸੀਂ ਹਮੇਸ਼ਾ ਮੁਲਾਜ਼ਮਾਂ ਦੇ ਨਾਲ ਖੜੇ ਆ। ਆਮ ਆਦਮੀ ਪਾਰਟੀ ਮੁਲਾਜ਼ਮਾਂ ਦਾ ਸਤਿਕਾਰ ਕਰਦੀ।
ਐਮਪੀ ਰੰਧਾਵਾ ਨੇ ਕਿਹਾ ਕਿ ਜਦੋਂ ਤੁਸੀਂ ਉੱਥੇ ਪਹੁੰਚੇ ਹੋ ਕਲਾਨੌਰ, ਉੱਥੇ ਕੋਈ ਗੁੰਡਾ ਟਾਈਪ ਦੇ ਜਿਹੜੇ ਇੱਕ ਗੋਪੀ ਗੋਲੀ ਨਾਲ ਗੈਂਗਸਟਰ ਵਾ, ਉਹ ਤੁਹਾਡੇ ਨਾਲ ਆਇਆ ਹੋਇਆ ਸੀਗਾ।
ਮੈਂ ਕਹਿਣਾ ਚਾਹੁੰਦਾ ਕਿ ਇਹ ਜਿਹੜੇ ਗੈਂਗਸਟਰ ਪੈਦਾ ਕਿਹਨਾਂ ਕੀਤੇ ਨੇ? ਅੱਜ ਇਹਨਾਂ ਨੂੰ ਗੋਪੀ ਗੋਲੀ ਦਿਖ ਪਿਆ। ਜਿੱਦਣ ਗੈਂਗਸਟਰ ਜਿਹੜੇ ਇਹਨਾਂ ਦੀਆਂ ਗੱਡੀਆਂ 'ਚ ਘੁੰਮਦੇ ਸੀਗੇ, ਇਹ ਅਸੀਂ 2.5 ਸਾਲਾਂ 'ਚ ਗੈਂਗਸਟਰ ਪੈਦਾ ਕਰ ਦਿੱਤੇ ਨੇ। ਇਹ ਗੈਂਗਸਟਰ ਪੈਦਾ ਕਰਨ ਵਾਲੇ ਕੌਣ ਸੀਗੇ? ਜੇ ਇਸੇ ਬੰਦੇ ਦੀ ਜਿਹੜੀ ਅੱਜ ਗੱਲ ਕਰਦਾ, ਇਹ ਯੂਪੀ 'ਚ ਮੁਖਤਾਰ ਅੰਸਾਰੀ ਦੀ ਕੋਠੀ 'ਚ ਇਹਦੀ ਵੀਡੀਓ ਵਾਇਰਲ ਹੋਈ ਆ। ਇਹ ਕੀ ਰਿਸ਼ਤੇਦਾਰੀ ਸੀ ਇਹਦੀ ਮੁਖਤਾਰ ਅੰਸਾਰੀ ਨਾਲ? ਪਿਛਲੀ ਵਾਰੀ 2022 'ਚ ਜਿਹੜੀ ਇਲੈਕਸ਼ਨ ਹੋਈ ਹੈ, ਜਿਹੜੇ ਯੂਪੀ 'ਚੋਂ ਗੈਂਗਸਟਰ ਆਏ, ਉਹ ਕਿਹਨੇ ਲੈ ਕੇ ਆਂਦੇ ਸੀਗੇ? ਇਹ ਮੈਨੂੰ ਦੱਸਦਾ।
ਜੱਗੂ ਭਗਵਾਨਪੁਰੀ ਦੀ ਮਾਤਾ ਦੀ ਇੱਕ ਵੀਡੀਓ ਤੁਹਾਡੇ ਨਾਲ ਵਾਇਰਲ ਹੋਈ ਹੈ ਵੀ ਸ਼ਾਇਦ ਤੁਸੀਂ ਸ਼ਾਮਲ ਕਰਾ ਰਹੇ।
ਮੇਰਾ ਦਫ਼ਤਰ ਆ ਜੀ, ਮੇਰੇ ਦਫ਼ਤਰ ਦੇ ਵਿੱਚ ਸਾਰੇ ਆ ਸਕਦੇ ਨੇ। ਜੇ ਜੱਗੂ ਭਗਵਾਨਪੁਰ ਦੀ ਮਾਤਾ ਆ ਗਈ ਆ, ਕੋਈ ਬੱਚਾ ਕਿਸੇ ਦਾ ਗਲਤ ਹੋ ਜਾ, ਉਹਦੀ ਮਾਂ ਤਾਂ ਨਹੀਂ ਗੈਂਗਸਟਰ? ਅੱਜ ਉਹਦੀ ਮਾਂ ਤੇ ਇਲਜ਼ਾਮ ਲਾਉਣਗੇ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ?
ਉਹ ਕਹਿੰਦੇ ਜੀ ਫਿਰ ਇਹ ਤੇ ਉਹ ਹੋ ਗਿਆ, ਇੱਕ ਮੁੱਠੀ ਚੁੱਕ ਲਓ ਦੂਜੀ ਤਿਆਰ। ਤੇ ਦੂਸਰੀ ਪਾਰਟੀ ਵੀ ਉਸੇ ਕਦਮਾਂ ਤੇ ਚੱਲੇਗੀ ਜੀ ਫਿਰ।
ਉਸੇ ਲਈ ਚਲੇਗੀ।
ਬਿਲਕੁਲ ਨਹੀਂ ਚੱਲੇਗੀ। ਅਸੀਂ ਕਦੀ ਕਦੀ ਕਿਸੇ ਦੀ ਸਪੋਰਟ ਕੀਤੀ ਹੈ? ਡੇਰਾ ਬਾਬਾ ਕਾਹਦੀ ਸਪੋਰਟ ਕੀਤੀ ਹੈ?
ਕਰਦੇ ਰਹੇ ਹੋ। ਜਦੋਂ ਕਦੇ ਦਫ਼ਤਰ ਆ ਗਿਆ ਤਾਂ ਫਿਰ ਤਾਈ ਹੋਏਗੀ।
ਦਫ਼ਤਰ ਪਬਲਿਕ ਵਾਸਤੇ ਦਫ਼ਤਰ ਹੈ ਜੀ। ਮੇਰੇ ਪਬਲਿਕ 'ਚ ਹਰ ਬੰਦਾ ਆ ਸਕਦਾ ਹੈ, ਹਰ ਪਾਰਟੀ ਦਾ ਬੰਦਾ ਆ ਸਕਦਾ ਹੈ। ਉੱਥੇ ਕਾਂਗਰਸ ਵੀ ਆ ਸਕਦੀ, ਅਕਾਲੀ ਦਲ ਵੀ ਆ ਸਕਦੇ, ਆਮ ਆਦਮੀ ਪਾਰਟੀ ਵਾਸਤੇ ਦਫ਼ਤਰ ਸਾਰਿਆਂ ਦਾ ਸਾਂਝਾ ਹੁੰਦਾ। ਹਰ ਬੰਦੇ ਨੂੰ ਉੱਥੇ ਦਫ਼ਤਰ 'ਚ ਆਉਣਾ ਚਾਹੀਦਾ ਆਪਾਂ।
ਰੰਧਾਵਾ ਸਾਹਿਬ, ਸਾਡੇ ਪੱਤਰਕਾਰ ਸਾਥੀ ਨੇ ਸਵਾਲ ਕੀਤਾ ਕਿ ਇੱਕ ਮੁੱਠੀ ਚੁੱਕ ਲਾ ਦੂਸਰੀ ਤਿਆਰ ਹੈ ਨਾ।
ਪਰ ਸਰ, ਜਿਹੜਾ ਦਫ਼ਤਰ ਕਲਾਨੌਰ ਮਾਹੌਲ ਬਣਿਆ।
ਜਿਵੇਂ ਇਹ ਬੇਸ਼ੱਕ ਮੰਨਦੇ ਆ ਕਿ ਰਵਾਇਤੀ ਪਾਰਟੀਆਂ ਵੱਲੋਂ ਇਹ ਰੀਤਾਂ ਚਲਾਈਆਂ ਗਈਆਂ ਸਨ, ਵੋਟਾਂ ਦੀ ਕੱਟ ਵੱਢ, ਨਾਮਜ਼ਦਗੀ ਪੱਤਰ ਸਰਪੰਚੀਆਂ ਜਿਹੜੀਆਂ ਕਾਗਜ਼ਾਂ ਤੇ ਰੱਦ ਕਰਕੇ ਦੇ ਦੇਣੀਆਂ, ਪਰ ਹੁਣ ਇਸ ਸਰਕਾਰ ਦੇ ਦੌਰਾਨ ਵੀ ਪੁਖਤਾ ਉਦਾਹਰਨ ਵਿਧਾਨ ਸਭਾ ਹਲਕਾ ਦੀਨਾਨਗਰ ਦੇ ਪਿੰਡ ਸੁੰਦੜ ਦੀ ਬੀਤੇ ਦਿਨ ਵੀਡੀਓ ਵਾਇਰਲ ਹੁੰਦੀ ਹੈ। ਸਰਪੰਚ ਮੌਜੂਦਾ ਕਾਂਗਰਸੀ, ਉਹਦੀ ਵੋਟ ਕੱਟ ਦਿੱਤੀ ਜਾਂਦੀ ਹੈ, ਉਹਦੇ ਪਰਿਵਾਰ ਦੀਆਂ ਸਾਰੀਆਂ ਵੋਟਾਂ 18 ਕੱਟ ਦਿੱਤੀਆਂ ਜਾਂਦੀਆਂ ਨੇ, ਉਹ ਵਿਚਾਰਾ ਕੰਧਾਂ ਨਾਲ ਵੱਜ ਰਿਹਾ ਪ੍ਰਸ਼ਾਸਨ 'ਚ। ਕੀ ਕਹਿਣਾ ਤੁਹਾਡਾ?
ਮੈਂ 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 ਤੁਹਾਨੂੰ ਇਹਨਾਂ ਦੀ ਪਿਛਲੀ ਜਿਹੜਾ ਸਮਾਂ ਬੀਤਿਆ, ਜਿਹੜੀ ਪਿਛਲੀ ਪੰਚਾਇਤਾਂ ਦੀਆਂ ਇਲੈਕਸ਼ਨਾਂ ਹੋਈਆਂ, ਇੱਥੋਂ ਤੱਕ ਕਿ ਬੀਡੀਓ ਦਫ਼ਤਰਾਂ ਨੂੰ ਜਿੰਦਰੇ ਮਾਰੇ ਗਏ, ਦਫ਼ਤਰਾਂ 'ਚ ਕੋਈ ਮੁਲਾਜ਼ਮ ਨਹੀਂ ਰਿਹਾ। 99% ਜਿਹੜੀਆਂ ਇਲੈਕਸ਼ਨਾਂ ਪੰਚਾਇਤਾਂ ਦੀਆਂ ਹੋਈਆਂ, ਇਹਨਾਂ ਦੇ ਬੰਦੇ ਬਣੇ ਗਏ, ਕਿਸੇ ਨੂੰ ਦਫ਼ਤਰਾਂ ਦੇ ਅੰਦਰ ਵੜਨ ਨਹੀਂ ਦਿੱਤਾ। ਅੱਜ ਉਹੀ ਦਫ਼ਤਰ ਨੇ ਜਿਹੜੇ ਸਵੇਰ ਤੋਂ ਲੈ ਕੇ ਰਾਤ ਦੇ 10 ਵਜੇ ਤੱਕ ਮੁਲਾਜ਼ਮ ਕੰਮ ਕਰ ਰਹੇ ਨੇ।
ਇਹ ਸਿਰਫ ਇੱਕ ਇਲਜ਼ਾਮ ਆ ਪਾਰਟੀ ਤੇ ਲਾਉਣਾ। ਇਹਨਾਂ ਨੂੰ ਬੰਦੇ ਨਹੀਂ ਲੱਭ ਰਹੇ, ਇਹ ਕਾਰਨ ਹੈ ਇਹਨਾਂ ਦਾ ਕਿ ਸਾਡੇ ਤੇ ਲਾਉਂਦੇ ਨੇ ਇਲਜ਼ਾਮ ਲਾਉਂਦੇ ਨੇ।
ਪਰ ਸਾਡਾ ਸਵਾਲ ਹੈ ਕਿ ਜਿਹੜੀਆਂ ਵੋਟਾਂ ਕੱਟਣ ਦਾ ਜਾਂ ਕੋਈ ਹੋਰ ਧੱਕੇਸ਼ਾਹੀ ਦਾ, ਆਮ ਆਦਮੀ ਪਾਰਟੀ ਤੋਂ ਇਦਾਂ ਦੀਆਂ ਉਮੀਦਾਂ ਨਹੀਂ ਸਕਦੇ।
ਬਿਲਕੁਲ ਨਹੀਂ ਉਮੀਦ ਜੀ। ਅੱਜ ਵੀ ਆਮ ਆਦਮੀ ਪਾਰਟੀ ਐਸੀ ਰਾਜਨੀਤੀ ਤੇ ਵਿਸ਼ਵਾਸ ਨਹੀਂ ਰੱਖਦੀ।
ਬਾਅਦ ਕਰ ਲਿਓ ਪਹਿਲਾਂ।
ਰਮਨ ਜੀ, ਤੁਸੀਂ ਬੋਲੋ, ਮਾਈਕ ਇੱਥੇ ਆਵਾਜ਼ ਆਈ ਨਹੀਂ ਹੈ, ਬੋਲੋ ਤੁਸੀਂ, ਆਵਾਜ਼ ਆਈ।
ਇੱਥੋਂ ਹੀ ਬੋਲੋ।
ਬੋਲੋ, ਬੋਲੋ, ਰਹਿਣ ਦਿਓ।
ਰਹਿਣ ਦੋ, ਰਹਿਣ ਦੋ, ਆ ਜਾਣੀ, ਆ ਜਾਣੀ, ਆ ਜਾਣੀ।
ਭਾਈ, ਮਾਈਕ ਅੱਗੇ ਕਰਿਓ। ਗੁਰਾਇਆ ਭਾਜੀ।
ਸਾਰੇ ਲਾ ਕੇ ਨਾ।
ਗੁਰਾਇਆ ਭਾਜੀ।
ਆਵਾਜ਼ ਆ ਜਾਣੀ, ਸਾਰੇ ਕਰਦੇ ਸਿਕੰਦਰ, ਸਾਰੇ। ਨੀਚੇ ਵਾਲਾ, ਸਭ ਤੋਂ ਨੀਚੇ ਵਾਲਾ।
ਇੱਕ ਮਿੰਟ, ਇੱਕ ਮਿੰਟ, ਮਾਈਕ ਅੱਗੇ ਕਰੀ ਯਾਰ। ਹਾਂ।
ਤੇਰਾ ਹੱਥ ਆ ਜਾਂਦਾ ਯਾਰ ਅੱਗੇ।
ਓ ਯਾਰ, ਜੇ ਸ਼ੁਰੂ ਕਰੇਗਾ।
ਹੱਥ ਪਿੱਛੇ ਕਰ ਲਾ।
ਬੱਬਾ ਵੀ ਲਾ ਦੇ, ਅੱਡੀ ਜੀ ਟੈਕ ਲਾ ਦੇ।
ਬਾਬੇ, ਰਹਿਣ ਦੇ ਥੱਲੇ ਹੀ। ਲੇਟ ਹੋਈਦਾ।
ਮੈਂ ਤਾਂ ਫਿਰ ਮੈਂ ਸਾਰੇ ਮੈਂ ਇਦਾਂ ਹੀ ਕਰਾਂਗਾ ਹੁਣ। ਹਾਂ, ਅਲੱਗ ਅਲੱਗ ਹੀ। ਮੈਂ ਤਾਂ ਹੀ ਕਹਿੰਦਾ ਮੈਂ ਵੀ ਇਦਾਂ ਕਰਾਂਗਾ, ਸਾਰੇ ਮੇਰੇ ਨਾਲ ਇਦਾਂ ਕਰਨਗੇ ਤੇ।
ਜੀ, ਰਮਨ ਜੀ।
ਹਾਂਜੀ, ਹਾਂਜੀ, ਹਾਂਜੀ। ਹਾਂਜੀ ਰਮਨ ਜੀ, ਬੋਲੋ ਜੀ।
ਗੁਰਦਾਸਪੁਰ ਦੇ ਵਿੱਚ ਇਹ ਅੱਜ ਗੱਲ ਨਵੀਂ ਨਹੀਂ ਹੋਈ।
ਸਾਹਿਬ ਥੋੜੀ
ਜਿਹੜਾ ਗੁਰਦਾਸਪੁਰ ਦਾ ਵਿਧਾਇਕ ਆ, ਜਿਹੜਾ ਆਪਣੇ ਆਪ ਨੂੰ ਸੁਖਜਿੰਦਰ ਰੰਧਾਵੇ ਦਾ ਚੇਲਾ ਕਹਿੰਦਾ, ਇਹ ਚੇਲਾ ਤੇ ਉਸਤਾਦ ਦੋਵੇਂ ਇੱਕੋ ਜਿਹੇ ਨੇ। ਔਰ ਇਹ ਜਿਹੜੀ ਸ਼ਬਦਾਵਲੀ ਅੱਜ ਡਿਪਟੀ ਕਮਿਸ਼ਨਰ ਦਫ਼ਤਰ ਦੇ ਵਿੱਚ ਇਹਨਾਂ ਦੋਵਾਂ ਨੇ ਵਰਤੀ ਆ, ਇਹ ਕੋਈ ਨਵੀਂ ਨਹੀਂ। ਇਹ ਨਾ ਵੱਡੇ ਦਾ ਖਿਆਲ ਕਰਦੇ ਨੇ, ਨਾ ਛੋਟੇ ਦਾ ਖਿਆਲ ਕਰਦੇ ਨੇ। ਮੈਂ ਤੇ ਪਹਿਲੀ ਵੀ ਪ੍ਰੈਸ ਕਾਨਫਰੰਸ 'ਚ ਕਿਹਾ ਸੀਗਾ ਵੀ ਆਹ ਜਿਹੜਾ ਸਾਡੇ ਗੁਰਦਾਸਪੁਰ ਵਾਲਾ ਵਾ, ਉਹਦੀ ਪਰਵਰਿਸ਼ ਦੇ ਵਿੱਚ ਫਰਕ ਆ। ਉਹ ਗਾਲ ਕੱਢ ਕੇ, ਮਾੜਾ ਬੋਲ ਕੇ ਆਪਣੇ ਆਪ ਨੂੰ ਵੱਡਾ ਦੱਸਣਾ ਚਾਹੁੰਦਾ, ਜਦੋਂ ਕਿ ਇਹੋ ਜਿਹੀ ਗੱਲ ਨਹੀਂ। ਔਰ ਇੱਕ ਦਹਿਸ਼ਤ ਦਾ ਮਾਹੌਲ, ਇੱਕ ਡਰ ਦਾ ਮਾਹੌਲ ਇਹ ਕ੍ਰੀਏਟ ਕਰਨਾ ਚਾਹੁੰਦੇ ਆ। ਮੈਂ ਅੱਜ ਪੁੱਛ ਸਕਣਾ ਵੀ ਜਿਸ ਵਕਤ ਤੁਸੀਂ ਕਿਸੇ ਮੁੱਦੇ ਦੇ ਉੱਪਰ ਆਪਣੀ ਜਾ ਕੇ ਗੱਲ ਕਰੋ, ਸ਼ੈਰੀ ਜੀ, ਉਸ ਮੁੱਦੇ ਨੂੰ ਗੱਲ ਕਰਨ ਤੋਂ ਪਹਿਲਾਂ ਆਪਣੇ ਵਿੱਚ ਝਾਤੀ ਜ਼ਰੂਰ ਮਾਰਿਓ ਵੀ 2019 ਦੇ ਵਿੱਚ ਜਿਸ ਵਕਤ ਗੁਰਦਾਸਪੁਰ ਦੀਆਂ ਚੋਣਾਂ ਹੋਈਆਂ ਸੀਗੀਆਂ, ਉਸ ਵਕਤ ਮੈਂ ਐਸਐਸ ਬੋਰਡ ਦਾ ਚੇਅਰਮੈਨ ਸੀ। ਮੇਰਾ ਆਪਣਾ ਪਿੰਡ ਹਯਾਤ ਨਗਰ ਸੀਗਾ। ਤਰਲੇ ਲੈਂਦੇ ਸੀ ਉਸ ਵਕਤ। 12:30 ਵਜੇ ਸਾਨੂੰ ਜਵਾਬ ਦਿੱਤਾ ਕਿ ਜਾਓ, ਦੌੜ ਜਾਓ, ਤੁਹਾਡੇ ਪੇਪਰ ਹੈ ਨਹੀਂ। ਅੱਜ ਆ ਜਿੰਨਾ ਡਰਾਮਾ ਦੋਵੇਂ ਕਰ ਰਹੇ ਨੇ ਨਾ, ਉਹਦੇ ਪਿੱਛੇ ਜਗਰੂਪ ਸੇਖਵਾਂ ਜੀ ਇੱਕ ਰਾਜ਼ ਆ। ਬੰਦੇ ਇਲੈਕਸ਼ਨ ਨਹੀਂ ਲੜਨਾ ਚਾਹੁੰਦੇ। ਇਹ ਟੈਲੀਫੋਨ ਕਰ ਕਰਕੇ ਬੁਲਾ ਰਹੇ ਨੇ ਵੀ ਆਓ ਖੜੇ ਹੋਵੋ। ਇਸ ਕਰਕੇ ਕਿਸੇ ਨੂੰ ਕਹਿਣਗੇ ਵੀ ਤੈਨੂੰ ਪਰਚੀ ਨਹੀਂ ਮਿਲੀ, ਕਿਸੇ ਨੂੰ ਕੁਛ ਕਹਿਣਗੇ।
ਇਹਦੇ ਨਾਲ ਰਾਜਨੀਤੀ ਚੱਲਦੀ ਨਹੀਂ।
ਬਿਲਕੁਲ ਸਹੀ ਗੱਲ ਆ, ਬੰਦੇ ਲੱਭ ਨਹੀਂ ਰਹੇ, ਉਹ ਗੱਲ ਬਿਲਕੁਲ ਤੁਹਾਡੀ ਸਹੀ ਆ, ਪਰ ਉਹਨਾਂ ਦਾ ਦੋਸ਼ ਆ ਕਿ ਇਹ ਧੱਕੇਸ਼ਾਹੀ ਕਰ ਰਹੇ ਨੇ, ਇਹਨਾਂ ਦਾ ਆਪਣਾ ਆਪਣਾ ਜਿਹੜਾ ਦਬਾਅ ਇਹ ਬਣਾਉਣਾ ਚਾਹੁੰਦੇ ਨੇ।
ਹਰੀ ਜੀ, ਸੱਚ ਬੋਲੇ ਤਾਂ ਬੋਲੇ, ਛਾਨਣੀ ਕੀ ਬੋਲੇ। ਇਹ ਧੱਕੇ ਦੀ ਗੱਲ ਕਰਦੇ ਨੇ। ਉਹ ਜਿੰਨਾ ਧੱਕਾ 2019 ਚ ਇਹਨਾਂ ਵੱਲੋਂ ਕੀਤਾ ਗਿਆ, ਉਹ ਤੇ ਇਹਨਾਂ ਨੇ ਤਾਂ ਤਰੀਕਾ ਦੱਸਤਾ ਵੀ ਆਹ ਤਰੀਕਾ ਜੇ। ਇਹ ਸਮਝਦੇ ਨੇ ਵੀ ਅਸੀਂ ਧੱਕਾ ਕਰ ਲਈਏ, ਦੂਜੇ ਚੁੱਪ ਕਰਕੇ ਬਹਿ ਜਾਣ, ਉਹ ਗੱਲ ਨਹੀਂ ਨਾ ਬਣਨੀ। ਨੰਬਰ 2, ਅੱਜ ਡਿਪਟੀ ਕਮਿਸ਼ਨਰ ਤੇ ਗਲ ਪਏ ਨੇ। ਇਹਨਾਂ ਦੇ ਪਿਛਲੇ 3 ਦਿਨਾਂ ਦੇ ਵਿੱਚ ਸਾਰਾ ਟੱਬਰ ਕਦੇ ਬੀਡੀਓ ਨੂੰ ਗਾਲਾਂ ਕੱਢਦਾ, ਕਦੇ ਸੈਕਟਰੀ ਨੂੰ ਗਾਲਾਂ ਕੱਢਦਾ। ਇਹ ਇੱਥੋਂ ਤੱਕ ਨਹੀਂ, ਮੈਂ ਦੱਸ ਦੇਣਾ ਚਾਹੁੰਦਾ ਆਪਣੀ ਸਾਰੀ ਲੀਡਰਸ਼ਿਪ ਨੂੰ, ਇਹ ਅਫਸਰਾਂ ਦੇ ਘਰਾਂ ਦੇ ਵਿੱਚ ਜਾ ਰਹੇ ਨੇ, ਉਹਨਾਂ ਦੇ ਪਰਿਵਾਰਾਂ ਨੂੰ ਤੰਗ ਕਰ ਰਹੇ ਨੇ ਔਰ ਉੱਥੇ ਗੁੰਡੇ ਭੇਜ ਕੇ ਟੈਲੀਫੋਨ ਕਰਦੇ ਨੇ ਉਸ ਅਫਸਰ ਦੇ ਘਰ, ਉਹਦੀ ਮਾਂ ਨੂੰ, ਉਹਦੇ ਵਾਈਫ ਨੂੰ, ਉਹਦੇ ਬੱਚਿਆਂ ਨੂੰ ਵੀ ਤੇਰੀ ਦੁਕਾਨ ਚੁਕਾ ਦਾਂਗੇ, ਤੈਨੂੰ ਉੱਥੋਂ ਚੁੱਕ ਦੇਵਾਂਗੇ। ਇਹ ਗੱਲਾਂ ਲੰਘ ਗਈਆਂ। ਹੁਣ ਸਰਕਾਰ ਆਮ ਆਦਮੀ ਪਾਰਟੀ ਦੀ ਆ, ਸਤਿਕਾਰ ਕਰਦੀ ਆ, ਪਰ ਸਤਿਕਾਰ ਦਾ ਮਤਲਬ ਵੀ ਆਮ ਆਦਮੀ ਪਾਰਟੀ ਦਾ ਕੋਈ ਵਰਕਰ, ਕੋਈ ਸਾਥੀ ਇਹਨਾਂ ਤੋਂ ਡਰਨ ਵਾਲਾ ਨਹੀਂ ਹੈਗਾ। ਇਹ ਕੋਸ਼ਿਸ਼ ਕਰਦੇ ਨੇ, ਅੰਗਰੇਜ਼ੀ ਦਾ ਇੱਕ ਲਫ਼ਜ਼ ਆ ਬੁੱਲੀ, ਇਹ ਬੁੱਲੀ ਕਰਨ ਦੀ ਕੋਸ਼ਿਸ਼ ਕਰਦੇ ਨੇ। ਉਹ ਕਿਸੇ ਨੇ ਜੇ ਬੁੱਲੀ ਹੋਣਾ। ਅੱਜ ਇਹਨਾਂ ਨੂੰ ਸਮਝ ਲੱਗਣ ਲੱਗੀ ਆ ਵੀ ਜਿਵੇਂ ਜਿਵੇਂ ਬੀਜਿਆ ਉਵੇਂ ਅੱਜ ਵੱਢਣਾ ਪੈ ਰਿਹਾ ਆ। ਬੈਠਾ ਜਗਰੂਪ, ਪੁੱਛੋ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਕੀ ਨਹੀਂ ਕੀਤਾ। ਅੱਜ ਸ਼ਮਸ਼ੇਰ ਹੋਣੀ ਬੈਠੇ ਨੇ, ਕੀ ਨਹੀਂ ਕੀਤਾ। ਅੱਜ ਬਲਵੀਰ ਬੈਠਾ, ਪੰਨੂ ਸਾਹਿਬ, ਉੱਥੇ ਕੀ ਨਹੀਂ ਹੋਇਆ? ਤੁਸੀਂ ਸਾਰੇ ਗਵਾਹ ਹੋ। ਮੈਨੂੰ ਦੱਸ ਦਿਓ ਵੀ 113 ਪੰਚਾਇਤਾਂ ਦੇ ਵਿੱਚ 2019 ਦੇ ਵਿੱਚ ਕਿੰਨੀਆਂ ਪੰਚਾਇਤਾਂ ਤੇ ਗੱਲ ਹੋਈ? ਮੈਂ ਤੇ ਚਲੋ ਬੋਲਦਾ ਨਹੀਂ, ਇਹਨਾਂ ਤੇ ਪੰਚਾਇਤਾਂ ਵੀ ਬਣਾਈਆਂ ਤੇ ਅਟੈਚੀ ਵੀ ਲਏ ਸਨ। ਇਹ ਗੱਲ ਕਰਨ ਯਾਰ, ਅੱਜ ਡੀਸੀ ਦੇ ਜਾ ਕੇ ਗਲ ਪੈਣ, ਅੱਜ ਏਡੀਸੀ ਦੇ ਗਲ ਪੈਣ, ਅੱਜ ਬੀਡੀਓ ਦੇ ਗਲ ਪੈਣ। ਆਹੋ ਯਾਰ, ਜੇ ਤੁਸੀਂ ਸਾਨੂੰ ਤੇ ਬੁਰਾ ਸਮਝਦੇ ਹੋ, ਸਾਡੇ ਗਲ ਪੈ ਜਾਓ, ਕੋਈ ਗੱਲ ਨਹੀਂ, ਅਸੀਂ ਸਿਆਸੀ ਬੰਦੇ ਆ, ਅਸੀਂ ਅੱਗੇ ਵੀ ਸੁਣੀ ਆ, ਫੇਰ ਵੀ ਸੁਣਾਂਗੇ। ਮੈਂ ਪਹਿਲਾਂ ਵੀ ਕਿਹਾ ਸੀਗਾ, ਮੈਂ ਪਹਿਲਾਂ ਵੀ ਕਿਹਾ ਸੀ ਕਿ ਮੇਰੀ ਤੇ ਇਹਨਾਂ ਦੀ ਪਰਵਰਿਸ਼ 'ਚ ਫਰਕ ਆ। ਇਹਨਾਂ ਨੂੰ ਇਹਨਾਂ ਦੀ ਪਰਵਰਿਸ਼ ਇਹੋ ਜਿਹੀ ਗੱਲਾਂ ਸਿਖਾਉਂਦੀ ਆ, ਸਾਡੀ ਪਰਵਰਿਸ਼ ਇਹੋ ਜਿਹੀਆਂ ਗੱਲਾਂ ਨਹੀਂ ਦੱਸਦੀਆਂ। ਇਸ ਕਰਕੇ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ, ਬਹੁਤ ਲੰਬੀ ਗੱਲ ਨਹੀਂ ਕਰਨੀ, ਸਾਥੀਆਂ ਨੇ ਗੱਲ ਕਰਨੀ ਆ। ਇਹ ਜਿਹੜਾ ਡਰ ਦਾ ਮਾਹੌਲ ਇੱਕ ਇਲਾਕੇ ਦੇ ਵਿੱਚ ਕ੍ਰੀਏਟ ਕਰਨਾ ਚਾਹੁੰਦੇ ਨੇ ਕਿ ਉਸ ਡਰ ਦੇ ਵਿੱਚ ਆਮ ਆਦਮੀ ਦਾ ਪਾਰਟੀ ਦਾ ਵਰਕਰ ਪਿੱਛੇ ਹੋ ਜਾਏ, ਆਮ ਆਦਮੀ ਦੇ ਲੀਡਰ ਪਿੱਛੇ ਹੋ ਜਾਣ, ਅਫਸਰ ਡਰ ਜਾਣ। ਇਹਨਾਂ ਤੇ ਆਦਤ ਆ ਡਰਾਉਣ ਦੀ, 5 ਸਾਲ ਪਹਿਲਾਂ ਡਰਾਉਂਦੇ ਰਹੇ ਨੇ। ਇਹ ਡਰਾਉਂਦੇ ਵੀ ਨੇ, ਧਮਕਾਉਂਦੇ ਵੀ ਨੇ ਤੇ ਲੁੱਟਦੇ ਵੀ ਨੇ, ਹਰ ਚੀਜ਼ ਦਾ ਕਰਦੇ ਰਹੇ ਨੇ। ਤੋ ਇਸ ਕਰਕੇ ਹੁਣ ਡਰਨ ਦੀ ਲੋੜ ਨਹੀਂ।
ਵੀ ਹੁਣ ਅਫਸੋਸ ਇਸ ਗੱਲ ਦਾ ਕਿ ਸਰਕਾਰ ਤੁਹਾਡੀ ਹੈ, ਫਿਰ ਵੀ ਤੁਹਾਨੂੰ ਡਰਾਈ ਜਾਂਦੇ ਨੇ, ਧਮਕਾਈ
ਅਸੀਂ ਡਰਦੇ ਹੀ ਨਹੀਂ। ਆਹ ਵੇਖੋ, ਅਸੀਂ ਡਰਦੇ ਹੀ ਨਹੀਂ।
ਤੁਹਾਡੀ ਨੇ।
ਅਸੀਂ ਤੇ ਸਾਡੀ ਸਰਕਾਰ ਆ।
ਡਰਾਈ ਜਾਂਦੇ ਨੇ।
ਸਾਨੂੰ ਲੋਕਾਂ ਦੀ ਸਪੋਰਟ ਆ, ਅਸੀਂ ਬਿਲਕੁਲ ਨਹੀਂ ਡਰਦੇ। ਅਸੀਂ ਇਸ ਡਰ ਦੇ ਖਿਲਾਫ ਆਵਾਜ਼ ਕਰਨ ਲਈ ਅੱਜ ਇੱਥੇ ਇਕੱਠੇ ਹੋਏ ਆ। ਸੋ ਮੇਰੀ
ਸਵਾਲ ਆ ਕਿ ਜਿਸ ਤਰ੍ਹਾਂ ਦਫ਼ਤਰਾਂ 'ਚ ਦੇਖਿਆ ਜਾਂਦਾ ਵਾ, ਉੱਥੇ ਹਰ ਦਫ਼ਤਰ ਦੇ ਵਿੱਚ ਕਾਂਗਰਸ ਦਾ ਕੋਈ ਨਾ ਕੋਈ ਨੁਮਾਇੰਦਾ ਮਤਲਬ ਅਫਸਰ ਦੇ ਲਾਗੇ ਕੁਰਸੀ ਡਾਹ ਕੇ ਬੈਠਾ ਹੁੰਦਾ।
ਮੈਂ ਬੇਨਤੀ ਕਰੂੰਗਾ
ਆਮ ਆਦਮੀ ਪਾਰਟੀ ਦੇ ਜਿਹੜੇ ਆਮ ਬੰਦੇ ਨੇ, ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਦਹਿਸ਼ਤ ਦਾ ਮਾਹੌਲ ਬਣਿਆ।
ਅੱਜ ਅਸੀਂ ਡਿਪਟੀ ਕਮਿਸ਼ਨਰ ਨੂੰ ਵੀ ਸ਼ਿਕਾਇਤ ਕੀਤੀ ਆ। ਅਸੀਂ ਇਹਦੀ ਸਾਰੀ ਸ਼ਿਕਾਇਤ ਜਿਹੜੀ ਇਲੈਕਸ਼ਨ ਕਮਿਸ਼ਨ ਨੂੰ ਵੀ ਭੇਜਾਂਗੇ। ਇੱਕ ਇਹਨਾਂ ਦਾ ਪਰਿਵਾਰ ਦਾ ਮੈਂਬਰ ਜਿਹੜਾ ਆਪ ਜਿਹਦੀ ਵੋਟ ਸ਼ਹਿਰ ਦੇ ਵਿੱਚ ਆ, ਉਹ ਕਿਸੇ ਪਿੰਡ ਦਾ ਨਿਵਾਸੀ ਨਹੀਂ, ਕਿਸੇ ਪਿੰਡ ਦਾ ਵੋਟਰ ਨਹੀਂ, ਉਹ ਬੀਡੀਓ ਦੇ, ਸੈਕਟਰੀਆਂ ਦੇ ਸਾਹਮਣੇ ਬਹਿ ਕੇ ਉਹਨਾਂ ਨੂੰ ਗਾਲਾਂ ਕੱਢਦਾ, ਉਹਨਾਂ ਨੂੰ ਤੰਗ ਕਰਦਾ, ਮਜਬੂਰ ਕਰਦਾ। ਅਸੀਂ ਉਹਦੀ ਸ਼ਿਕਾਇਤ ਜਿਹੜੀ ਅੱਜ ਇਲੈਕਸ਼ਨ ਕਮਿਸ਼ਨ ਨੂੰ ਵੀ ਭੇਜੀ ਆ ਔਰ ਡਿਪਟੀ ਕਮਿਸ਼ਨਰ ਨੂੰ ਵੀ ਭੇਜੀ ਆ। ਔਰ ਅਸੀਂ ਮੰਗ ਕਰਦੇ ਆ ਕਿ ਜਿਹੜੇ ਇਹੋ ਜਿਹੇ ਅਨਸਰ ਨੇ, ਉਹਨਾਂ ਨੂੰ ਦਫ਼ਤਰਾਂ ਦੇ ਵਿੱਚ ਨਾ ਦਿੱਤਾ ਜਾਵੇ ਤਾਂ ਕਿ ਅਫਸਰ ਆਪਣਾ ਕੰਮ ਜਿਹੜਾ ਉਹ ਚੰਗੀ ਤਰ੍ਹਾਂ ਕਰ ਸਕਣ। ਔਰ ਜਿਹੜੀ ਅੱਜ ਡਿਪਟੀ ਕਮਿਸ਼ਨਰ ਦੇ ਨਾਲ ਇਹਨਾਂ ਨੇ ਸ਼ਬਦਾਵਲੀ ਵਰਤੀ ਆ, ਸਖਤ ਲਫ਼ਜ਼ਾਂ ਦੇ ਵਿੱਚ ਉਹਦੀ ਨਿੰਦਾ ਕਰਦੇ ਆ। ਔਰ ਇੱਕ ਗੱਲ ਦੱਸ ਦਈਏ ਕਿ ਅਸੀਂ ਸਾਰੇ ਉਸ ਸਿਸਟਮ ਦੇ ਨਾਲ ਖੜੇ ਆ ਔਰ ਖੜੇ ਰਵਾਂਗੇ, ਔਰ ਜਿੱਥੇ ਕਿਤੇ ਸਾਡੇ ਕਰਮਚਾਰੀ ਨੂੰ ਕਿਸੇ ਕਿਸਮ ਦਾ ਹੀ ਡਰ ਦਾ ਮਾਹੌਲ ਆਏਗਾ, ਉਹਦੀ ਪਿੱਠ ਪਿੱਛੇ ਖੜੇ ਹੋ ਕੇ ਤਕੜੇ ਰਵਾਂਗੇ।
ਸਰਕਾਰ ਤੁਹਾਡੀ ਮੰਗ ਕਿਹਨੂੰ ਕਰਦੇ ਹੋ?
ਮੰਗ ਕਿਹਦੇ ਕੋਲ ਕਰਦੇ?
ਇਲੈਕਸ਼ਨ ਕਮਿਸ਼ਨ ਤੋਂ ਮੰਗ ਕਰਦੇ ਆ, ਇਲੈਕਸ਼ਨ ਕਮਿਸ਼ਨ ਤੋਂ ਮੰਗ ਕਰਦੇ ਆ ਕਿ ਜਿਹੜੇ ਇਹ ਪੋਲੀਟੀਕਲ ਬੰਦੇ ਜਾ ਕੇ ਡਰਾ ਰਹੇ ਨੇ, ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਤੇ ਜੇ ਇਹਨਾਂ ਮਤਲਬ ਜਿਸ ਤਰ੍ਹਾਂ ਹੁਣ ਇਲੈਕਸ਼ਨ ਦੇ ਦਿਨ ਨੇ, ਜੇ ਉਹ ਰੈਗੂਲਰ ਇਹੋ ਹੀ ਕੰਮ ਕਰਨਗੇ ਤਾਂ ਤੁਹਾਡਾ ਕੀ ਐਕਸ਼ਨ ਹੋਏਗਾ ਜੀ? ਕਿਉਂਕਿ ਇਹ ਤੇ ਮੰਗ ਕੀ ਪਤਾ ਕਦੋਂ ਪੂਰੀ ਹੋਣੀ ਆ।
ਕੋਈ ਗੱਲ ਨਹੀਂ।
ਤਿੰਨਾਂ ਚਾਰਾਂ ਦਿਨਾਂ ਚ ਹੋ ਜਾਣੀ ਜੀ।
ਔਲਖ ਸਾਹਿਬ, ਚਿੰਤਾ ਨਾ ਕਰੋ।
ਉਹਦਾ ਮੈਂ ਜਵਾਬ ਦਿੰਨਾ। ਉਹਦਾ ਮੈਂ ਜਵਾਬ ਦਿੰਨਾ। ਇਹ ਜਿੱਦਾਂ ਦੀ ਭਾਸ਼ਾ ਵਰਤਣਗੇ ਨਾ, ਉਹਦਾ ਜਵਾਬ ਉਸੇ ਭਾਸ਼ਾ 'ਚ ਹੀ ਦਾਂਗੇ। ਇਹ ਜਵਾਬ ਦਾ ਇਹੀ ਬਣਦਾ ਹੈ। ਇਹ ਜਿੱਦਾਂ ਕਰਨਗੇ ਉਦਾਂ ਹੀ ਕਰਕੇ ਵਿਖਾ ਦਾਂਗੇ। ਕੋਈ ਅਗਾੜੀ ਚੂੜੀਆਂ ਨਹੀਂ ਪਾਈਆਂ ਕਿਸੇ ਨੇ।
ਸੋ ਰੰਧਾਵਾ ਸਾਹਿਬ, ਉਹ ਕਹਿ ਰਹੇ, ਵਿਰੋਧੀ ਪਾਰਟੀ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਸਾਡੇ ਨਾਲ ਪਹਿਲੇ ਵਧੀਕੀਆਂ ਹੋਈਆਂ ਸੀ, ਉਹੀ ਜਿਹੜਾ ਹੁਣ ਇਸ ਦਾ ਜਿਹੜਾ
ਵਧੀਕੀਆਂ ਤੇ ਇਹਨਾਂ ਨੇ ਕੀਤੀਆਂ ਯਾਰ।
ਵਧੀਕੀਆਂ ਇਹਨਾਂ ਕੀਤੀਆਂ, ਅਜੇ ਵਧੀਕੀਆਂ ਹੋਈਆਂ ਨਹੀਂ ਆ।
ਕਮਾਲ ਆ।
ਸਰ, ਪਿਛਲੇ 2-3 ਦਿਨਾਂ ਤੋਂ ਲਗਾਤਾਰ ਹਰ ਹਲਕੇ 'ਚ ਧਰਨੇ ਲੱਗ ਰਹੇ ਆ।
ਇਹਨਾਂ ਨੂੰ ਭੁਲੇਖਾ।
ਉਹ ਕਹਿ ਰਹੇ ਆ ਕਿ ਸਾਨੂੰ ਚੁੱਲ੍ਹਾ ਟੈਕਸ ਦੀ ਪਰਚੀ ਨਹੀਂ ਮਿਲਦੀ, ਜੋ ਮੇਨ ਮੁੱਦਾ ਆ, ਜੋ ਮੇਨ ਮੁੱਦਾ ਚੁੱਕਦੇ ਪਏ ਆ ਕਿ ਸਾਨੂੰ ਪਰਚੀਆਂ ਨਹੀਂ ਮਿਲ ਰਹੀਆਂ।
ਦੇਖੋ, ਕੱਲ
ਇੱਕ ਮਿੰਟ ਰੁਕ ਜਾਓ ਯਾਰ, ਕਾਹਲੀ ਨਾ ਕਰਿਓ। ਇੱਕ ਮਿੰਟ।